ਹਾਂਜੀ ਸਰ, ਅੱਜ ਜਿਹੜਾ ਫਗਵਾੜੇ ਦੇ ਤੁਸੀਂ ਸ਼ੂਗਰ ਮਿਲ ਤੇ ਚੌਂਕ ਤੇ ਧਰਨਾ ਲਾਇਆ ਹੈ ਅਤੇ ਪੰਜਾਬ ਬੰਦ ਦਾ ਐਲਾਨ ਕੀਤਾ ਹੈ, ਕੀ ਕਾਰਨ ਹੈ ਜਿਹੜਾ ਕਿਸਾਨ ਬਾਰ-ਬਾਰ ਧਰਨੇ ਤੇ ਬਹਿ ਰਹੇ ਹਨ?
ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਬਾਰਾਂ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਅੰਦੋਲਨ ਚੱਲ ਰਿਹਾ, ਮੋਰਚੇ ਚੱਲ ਰਿਹਾ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ। ਉਹ ਇਸ ਕਰਕੇ ਚੱਲ ਰਿਹਾ ਕਿ ਜਿਹੜਾ ਮੋਦੀ ਸਰਕਾਰ ਨੇ ਪਿਛਲੇ ਅੰਦੋਲਨ 'ਚ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਉਹਨਾਂ ਮੰਗਾਂ ਨੂੰ ਲਾਗੂ ਕਰਨ ਤੋਂ ਕੇਂਦਰ ਸਰਕਾਰ ਮੁਨਕਰ ਹੋ ਗਈ। ਉਹਨਾਂ ਅੰਦੋਲਨਾਂ ਦਾ ਸਮਰਥਨ ਕਰਨ ਲਈ ਔਰ ਪਿਛਲੇ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਲਗਭਗ ਚੌਂਤੀ ਪੈਂਤੀ ਦਿਨ ਤੋਂ ਇਹਨਾਂ ਮੰਗਾਂ ਦੀ ਪੂਰਤੀ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਉਸ ਪ੍ਰੋਗਰਾਮ ਦੀ ਹਮਾਇਤ ਕਰਨ ਲਈ, ਕੇਂਦਰ ਸਰਕਾਰ ਨੂੰ ਸੁੱਤੀ ਨੀਂਦ ਚੋਂ ਜਗਾਉਣ ਲਈ, ਸਰਕਾਰ ਨੂੰ ਆਪਣਾ ਫਰਜ਼ ਅਦਾ ਕਰਨ ਦਾ ਜਿਹੜਾ ਯਾਦ ਕਰਾਉਣ ਲਈ ਅੱਜ ਸਮੁੱਚੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ, ਕਾਰੋਬਾਰ ਬੰਦ, ਸਾਰੀ ਆਵਾਜਾਈ ਬੰਦ ਆ, ਰੇਲਵੇ ਆਵਾਜਾਈ ਬੰਦ ਆ। ਉਸ ਲੜੀ ਤਹਿਤ ਜਿਹੜਾ ਫਗਵਾੜੇ ਦੇ ਵਿੱਚ ਅੰਦੋਲਨ ਕੀਤਾ ਜਾ ਰਿਹਾ ਸ਼ੂਗਰ ਮਿਲ ਚੌਂਕ ਦੇ ਵਿੱਚ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਫਗਵਾੜਾ ਸ਼ਹਿਰ ਦਾ ਸਮੁੱਚਾ ਦੁਕਾਨਦਾਰ ਵਰਗ, ਵਪਾਰੀ ਵਰਗ, ਆੜ੍ਹਤੀ ਵਰਗ, ਟਰਾਂਸਪੋਰਟਰ ਵੀਰ, ਵਿਦਿਆਰਥੀ ਸਾਰਿਆਂ ਨੇ ਇਸ ਬੰਦ ਦੇ ਵਿੱਚ ਹਮਾਇਤ ਦੇ ਵਿੱਚ ਆਪਣੇ ਕਾਰੋਬਾਰ ਬੰਦ ਰੱਖ ਕੇ, ਟਰਾਂਸਪੋਰਟ ਵੀਰਾਂ ਨੇ ਆਪਣੀਆਂ ਬੱਸਾਂ ਬੰਦ ਕੀਤੀਆਂ, ਹੋਰ ਸਰਕਾਰੀ ਤੇ ਜਨਤਕ ਅਦਾਰਿਆਂ ਦੀਆਂ ਜਿਹੜੀਆਂ ਯੂਨੀਅਨਾਂ ਉਹਨਾਂ ਨੇ ਵੀ ਇਸ ਬੰਦ ਦੀ ਹਮਾਇਤ ਕੀਤੀ ਹੈ ਔਰ ਮੁਕੰਮਲ ਬੰਦ ਇਸ ਲੜੀ ਤਹਿਤ ਦਾ ਜਿਹੜਾ ਫਗਵਾੜਾ ਸਮੁੱਚੇ ਰੂਪ ਦੇ ਵਿੱਚ ਬਾਜ਼ਾਰ, ਦਾਣਾ ਮੰਡੀ, ਸਬਜ਼ੀ ਮੰਡੀ ਸਾਰੇ ਕਾਰੋਬਾਰ ਬੰਦ ਰੱਖ ਕੇ ਸਾਡਾ ਸਹਿਯੋਗ ਕਰ ਰਿਹਾ। ਔਰ ਅਸੀਂ ਅਪੀਲ ਕਰਾਂਗੇ ਸਾਰੀਆਂ ਵਪਾਰਕ ਐਸੋਸੀਏਸ਼ਨਾਂ ਨੂੰ, ਜਿੱਥੇ ਉਹਨਾਂ ਨੇ ਬੰਦ ਦੇ ਵਿੱਚ ਸਾਡਾ ਸਹਿਯੋਗ ਦਿੱਤਾ, ਅੱਜ ਦੇ ਇਸ ਜਿਹੜਾ ਇਕੱਠ ਆ, ਰੋਸ ਧਰਨਾ ਚੱਲ ਰਿਹਾ, ਇਹਦੇ ਵਿੱਚ ਵੀ ਉਹਨਾਂ ਨੇ ਹਾਜ਼ਰੀ ਭਰਨ ਦਾ ਸਾਡੇ ਨਾਲ ਵਾਅਦਾ ਕੀਤਾ ਕਿ ਸਾਰੀਆਂ ਐਸੋਸੀਏਸ਼ਨਾਂ ਦੇ ਆਗੂ ਸਾਹਿਬਾਨ, ਉਹ ਲੀਡਰ ਇੱਥੇ ਹਾਜ਼ਰੀ ਭਰਨਗੇ ਔਰ ਇਸ ਧਰਨੇ ਦਾ ਹਿੱਸਾ ਬਣਨਗੇ।
ਅੱਜ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਧਰਨੇ ਚੱਲਦੇ ਸੀ, ਉੱਥੇ ਫਗਵਾੜੇ ਦੇ ਵਿੱਚ ਵਿਸ਼ਾਲ ਇਕੱਠ ਸੰਗਤ ਦੇ ਸਹਿਯੋਗ ਨਾਲ ਹੋਇਆ। ਅਸੀਂ ਧੰਨਵਾਦ ਵਿਸ਼ੇਸ਼ ਤੌਰ ਤੇ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਬਾਜ਼ਾਰ ਦੇ ਵਿੱਚ ਦੁਕਾਨ ਵਾਸੀਆਂ ਦਾ ਔਰ ਸਾਰੀਆਂ ਸਭਾ ਸੁਸਾਇਟੀਆਂ, ਐਸੋਸੀਏਸ਼ਨਾਂ ਦਾ, ਜਿਨ੍ਹਾਂ ਨੇ ਬਾਹਲਾ ਹੀ ਸਹਿਯੋਗ ਦਿੱਤਾ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੇ ਫਗਵਾੜੇ ਦੇ ਦੁਕਾਨਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਇਹਨੂੰ ਕਹਿੰਦੇ ਆ ਕਿ ਭਾਈਚਾਰਾ, ਤੁਸੀਂ ਜਿਹੜਾ ਸਾਡੇ ਨਾਲ ਤਾਲਮੇਲ ਬਿਠਾਇਆ, ਇਹ ਭਾਈਚਾਰੇ ਨੂੰ ਹੋਰ ਮਜ਼ਬੂਤ ਕਰਨ ਦੀਆਂ ਨਿਸ਼ਾਨੀਆਂ, ਔਰ ਤੁਸੀਂ ਇਸ ਕਿਸਾਨੀ ਦੇ ਦਰਦ ਨੂੰ ਬਹੁਤ ਨੇੜਿਓਂ ਅੱਜ ਦੇਖਿਆ, ਅਸੀਂ ਇਹ ਮਹਿਸੂਸ ਕੀਤਾ। ਸੋ ਤੁਹਾਡਾ ਭਾਰਤੀ ਕਿਸਾਨ ਯੂਨੀਅਨ ਦੁਆਬੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਨਗਰਾਂ ਦੇ ਵਿੱਚੋਂ ਪੰਚ, ਸਰਪੰਚ ਸਾਹਿਬਾਨ, ਹੋਰ ਸਭਾ ਸੁਸਾਇਟੀਆਂ ਦੇ ਮੋਹਤਬਰ ਸੱਜਣ, ਐਮਸੀ ਸਾਹਿਬ ਜਿਹੜੇ ਨਵੇਂ ਜਿੱਤੇ ਐਮਸੀ ਸਾਹਿਬਾਂ ਨੇ ਵੀ ਉੱਥੇ ਅੱਜ ਹਾਜ਼ਰੀ ਫਗਵਾੜੇ ਦੀਆਂ ਨੇ ਲਵਾਈ ਹੈ, ਉਹਨਾਂ ਦਾ ਧੰਨਵਾਦ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਆਏ ਆ, ਉਹਨਾਂ ਦਾ ਵੀ ਧੰਨਵਾਦ। ਔਰ ਆਉਣ ਵਾਲੇ ਸਮੇਂ ਪ੍ਰਮਾਤਮਾ ਸੁੱਖ ਰੱਖੇ, ਆਪਾਂ ਇਸ ਮੋਰਚੇ ਨੂੰ ਯਕੀਨੀ ਜਿੱਤਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਪੰਜਾਬ ਬੰਦ ਦਾ ਸੱਦਾ ਸੀਗਾ ਪੂਰੇ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ। ਸਾਨੂੰ ਬਹੁਤ ਖੁਸ਼ੀ ਹੋਈ ਕਿ ਅੱਜ ਸਾਨੂੰ ਪੂਰਾ ਸਮਰਥਨ ਮਿਲਿਆ ਦੁਕਾਨਦਾਰਾਂ ਦਾ, ਵਪਾਰੀਆਂ ਦਾ, ਬੱਸਾਂ ਵਾਲਿਆਂ ਦਾ, ਟਰਾਂਸਪੋਰਟਰਾਂ ਦਾ, ਹਰ ਇੱਕ ਦਾ ਸਮਰਥਨ ਮਿਲਿਆ।
ਇਹ ਮੋਦੀ ਸਰਕਾਰ ਨੂੰ ਭੁੱਲ ਜਾਣਾ ਚਾਹੀਦਾ ਕਿ ਕਿਤੇ ਅਲੱਗ-ਅਲੱਗ ਨੇ, ਇਹ ਸਾਰੇ ਇਕੱਠੇ ਨੇ। ਅੱਜ ਸਭ ਨੇ ਇਕੱਠ ਦਾ ਸਬੂਤ ਦਿੱਤਾ। ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰਿਆਂ ਦਾ ਧੰਨਵਾਦ ਕਰਨਾ ਜੀ।
ਸਰ, ਇੱਦਾਂ ਦਾ ਕੀ ਕਾਰਨ ਸੀ ਜਿਹੜਾ ਆਪਾਂ ਪਹਿਲਾਂ ਵੀ ਕਈ ਵਾਰ ਧਰਨੇ ਲਾ ਚੁੱਕੇ ਆ, ਕਈ ਵਾਰ ਧਰਨੇ ਆਪਾਂ ਚੱਕ ਵੀ ਚੁੱਕੇ, ਅੱਜ ਇੱਦਾਂ ਦਾ ਕੀ ਮੁੱਦਾ ਜਿਹੜਾ ਸਪੈਸ਼ਲੀ ਪੰਜਾਬ ਬੰਦ ਕਰਨਾ ਪਿਆ?
ਦੇਖ, ਇਹ ਜਿਹੜੇ ਧਰਨੇ ਆ ਜੀ, ਜਿਹੜਾ ਵੀਹ ਦੇ ਵਿੱਚ ਅੰਦੋਲਨ ਹੋਇਆ ਸੀ, ਜਿਹੜੀ ਸਰਕਾਰ ਨੇ ਮੰਗਾਂ ਮੰਨੀਆਂ ਸੀਗੀਆਂ, ਉਹਨਾਂ ਦੇ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਸਾਨੂੰ ਝੂਠੇ ਛਲਾਵੇ ਕਰਕੇ ਦੇ ਤੋਰ ਦਿੱਤਾ। ਕਾਫੀ ਕਾਨੂੰਨ ਹੋਰ ਸਖਤ ਲਿਆ ਰਹੇ ਨੇ, ਜਿਹੜਾ ਕਿਸਾਨ ਲਈ ਨਹੀਂ, ਮਜ਼ਦੂਰ ਲਈ ਨਹੀਂ, ਆਮ ਵਰਗ, ਛੋਟੇ ਵਪਾਰੀਆਂ ਨੂੰ ਖਤਮ ਕਰਨ ਦਾ ਯਤਨ ਕਰ ਰਹੇ ਨੇ, ਪੰਜਾਬ ਨੂੰ ਖਤਮ ਕਰਨ ਦਾ ਯਤਨ ਕਰ ਰਹੇ ਨੇ। ਇੱਕ ਮਹੀਨੇ ਤੋਂ ਚਾਰ ਪੰਜ ਦਿਨ ਉੱਤੇ ਹੋ ਚੱਲੇ ਨੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਉਹ ਪੰਜਾਬ ਲਈ ਬੈਠੇ ਨੇ, ਪੰਜਾਬੀਅਤ ਲਈ ਬੈਠੇ ਨੇ, ਨਾ ਕਿ ਕਿਸੇ ਆਪਣੇ ਕੰਮ ਲਈ ਬੈਠੇ ਨੇ। ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬ ਦੇ ਵਾਸੀਆਂ ਨੂੰ ਕਿ ਤਗੜੇ ਹੋ ਕੇ, ਇਕੱਠੇ ਹੋ ਕੇ ਇੱਕ ਹਮਲਾ ਮਾਰੀਏ, ਜੋ ਕਿ ਸੈਂਟਰ ਸਰਕਾਰ ਦੇ ਕੰਨ ਤੇ ਜੂੰ ਸਰਕ ਸਕੇ ਕਿ ਪੰਜਾਬ ਇੱਕ ਹੈ। ਜੇ ਪੰਜਾਬ ਨੇ ਖੇਤੀਬਾੜੀ ਬੰਦ ਕਰਤੀ ਤੇ ਪੂਰੇ ਭਾਰਤ ਦੇ ਵਿੱਚ ਭੁੱਖਮਰੀ ਆ ਜਾਏਗੀ।
ਆਪਾਂ ਪਹਿਲਾਂ ਵੀ ਕਈ ਸਮੇਂ ਇਹ ਰੋਡ ਬੰਦ ਕਰ ਚੁੱਕੇ ਆ। ਪਹਿਲਾਂ ਉਹ ਆਪਾਂ ਨੂੰ ਭਰੋਸਾ ਦੇ ਕੇ ਆਪਣਾ ਧਰਨਾ ਚੁਕਾ ਦਿੰਦੇ ਆ। ਜੇ ਇਸ ਵਾਰ ਵੀ ਉਹਨੇ ਭਰੋਸਾ ਦੇ ਕੇ ਧਰਨਾ ਫਿਰ ਤੁਹਾਨੂੰ ਲਾਉਣ ਦੀ ਨੌਬਤ ਆ ਜਾਣੀ।
ਧਰਨਾ ਸਾਡਾ ਜੀ, ਇਹ ਜਿਹੜਾ ਧਰਨਾ ਇਹ ਅੱਜ ਦੇ ਦਿਨ ਲਈ ਹੈ ਇੱਕ। ਅੱਜ ਪੂਰੇ ਪੰਜਾਬ ਬੰਦ ਹੈ। ਜਿਹੜੇ ਧਰਨੇ ਨੇ ਉਹ ਬਾਰਡਰਾਂ ਤੇ ਚੱਲ ਰਹੇ ਨੇ, ਉਹ ਇਸ ਤਰ੍ਹਾਂ ਧਰਨੇ ਨਹੀਂ ਚੁੱਕੇ ਜਾਣਗੇ ਜਿੰਨਾ ਚਿਰ ਪੂਰਨ ਤੌਰ ਤੇ ਪੂਰੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਨਹੀਂ, ਜਿੱਦਾਂ ਆਪਾਂ ਮੇਰੇ ਕਹਿਣ ਦਾ ਮਤਲਬ ਜਿੱਦਾਂ ਆਪਾਂ ਪਹਿਲਾਂ ਵੀ ਧਰਨੇ ਲਾਏ, ਆਪਾਂ ਨੂੰ ਯਕੀਨ ਚ ਉਹਨਾਂ ਨੇ ਲੈ ਲਿਆ ਆ। ਆਪਾਂ ਧਰਨੇ ਚੱਕ ਕਿੰਨੀ ਵਾਰ ਲਾ ਚੁੱਕੇ, ਇੱਕ ਵਾਰ ਨਹੀਂ, ਆਪਾਂ ਕਈ ਵਾਰ ਧਰਨੇ ਲਾ ਚੁੱਕੇ ਆ।
ਜਿਹੜਾ ਨਾ ਜਿਹੜਾ ਸੰਘਰਸ਼ ਹੈ ਉਹ ਇੱਕ ਜ਼ਿੰਦਗੀ ਹੈ। ਜਿੰਨਾ ਚਿਰ ਜ਼ਿੰਦਗੀ ਸੰਘਰਸ਼ ਚੱਲਦਾ ਰਹਿਣਾ, ਚੱਲਦਾ ਰਹੇਗਾ। ਜਿੰਨਾ ਜਦੋਂ ਵੀ ਜ਼ਾਲਮ ਸਰਕਾਰਾਂ ਆਈਆਂ, ਸੰਘਰਸ਼ੀ ਲੋਕ ਉੱਠਦੇ ਰਹੇ, ਸੰਘਰਸ਼ ਕਰਕੇ ਆਪਣੀਆਂ ਹੱਕੀ ਮੰਗਾਂ ਮੰਗਦੇ ਰਹੇ।
ਹੁਣ ਆਪਾਂ ਧਰਨਾ ਚਲੋ ਜੋ ਉਹਨਾਂ ਨੇ ਕਹਿਤਾ, ਆਪਾਂ ਫੇਰ ਮੰਗਾਂ ਆਪਣੇ ਉਹਨਾਂ ਨੇ ਮੰਨ ਲੈਣੀਆਂ ਆ। ਜੇ ਉਸ ਤੋਂ ਬਾਅਦ ਫੇਰ ਮੁੱਕਰ ਜਾਂਦੇ, ਫੇਰ ਆਪਣਾ ਕੀ?
ਤੇ ਯੋਧੇ ਜਿਹੜੇ ਨੇ ਇਹ ਹਮੇਸ਼ਾ ਛਾਉਣੀਆਂ 'ਚ ਚਲੇ ਜਾਂਦੇ ਨੇ, ਫੇਰ ਸੜਕਾਂ ਤੇ ਆ ਜਾਣਗੇ ਜੀ।
ਯਾਨੀ ਕਿ ਹੁਣ ਕਿੰਨੇ ਸਮੇਂ ਤੱਕ ਆਪਣਾ ਧਰਨਾ ਚੱਲੇਗਾ?
ਇਹ ਅੱਜ ਸੱਤ ਤੋਂ ਚਾਰ ਵਜੇ ਤੱਕ ਦਾ ਪੂਰਾ ਪੰਜਾਬ ਬੰਦ ਦਾ ਸੱਦਾ ਸੀਗਾ।
ਇਹਦੇ ਵਿੱਚ ਜਿੱਦਾਂ ਹੁਣ ਕਈ ਐਂਬੂਲੈਂਸ ਆਉਂਦੀਆਂ ਹੈਗੀਆਂ, ਉਹਨਾਂ ਨੂੰ ਵੀ ਰੋਕ ਟੋਕ ਹੈਗੀ ਕਿ ਉਹਨਾਂ ਨੂੰ ਖੁੱਲੀ ਛੂਟ ਆ?
ਨਹੀਂ ਜੀ, ਜ਼ਰੂਰੀ ਸੇਵਾਵਾਂ ਨੂੰ ਜਿੱਦਾਂ ਐਂਬੂਲੈਂਸ ਹੋ ਗਈ, ਕਿਸੇ ਦੀ ਸਰਕਾਰੀ ਇੰਟਰਵਿਊ ਹੈ ਜਾਂ ਪ੍ਰਾਈਵੇਟ ਇੰਟਰਵਿਊ ਹੈ ਜਾਂ ਕੋਈ ਬਰਾਤ ਹੈ, ਵਿਆਹ ਸ਼ਾਦੀ, ਉਹਨਾਂ ਸਾਰਿਆਂ ਨੂੰ ਖੋਲ੍ਹੇ। ਬਾਕੀ ਸਾਰਿਆਂ ਦੇ ਚਰਨਾਂ 'ਚ ਅਪੀਲ ਹੈ ਕਿ ਭਾਈ ਬੰਦ ਦੇ ਵਿੱਚ ਸਹਿਯੋਗ ਦਿਓ।
ਠੀਕ ਹੈ।
ਧੰਨਵਾਦ।